ਅੱਗੇ ਲੋਕੀ ਪੁੱਛਦੇ ਹੁੰਦੇ ਸੀ, ਬਾਬਾ ਜੀ ਬਾਬੇ ਫਰੀਦ ਦੇ ਸ਼ਲੋਕ ਕਿੰਨੇ ਵਜੇ ਚੱਲਣੇ ਆ? ਅੱਜ ਤੋਂ 5 ਕੁ ਸਾਲ ਪਹਿਲਾਂ। ਸਮਾਂ ਕਿੱਡੀ ਛੇਤੀ ਰੂਪ ਬਦਲ ਗਿਆ ਵੇਲੋ। ਫਿਰ ਸਾਨੂੰ ਕਹਿਣਾ, ਪੁੱਤ ਕਬੀਰ ਸਾਹਿਬ ਦੇ ਸ਼ਲੋਕ ਸੁਣਨੇ ਤੇ ਤੋਂ। ਮੈਂ ਕਿਹਾ ਬਾਪੂ ਸੁਣਾਵਾਂਗੇ। ਫਿਰ 2 ਸਾਲ ਬਾਅਦ ਪੁੱਛਣ ਲੱਗ ਪਏ, ਜੀ ਭੋਗ ਦੇ ਸ਼ਲੋਕ ਕਿੰਨੇ ਵਜੇ ਆਰੰਭ ਹੋਣੇ ਆ? ਐਡੀ ਛੇਤੀ ਸਮਾਂ ਪਲਟੀ ਖਾ ਗਿਆ। ਹੁਣ ਜਿਹਦਾ ਫੋਨ ਆਉਂਦਾ ਕਹਿੰਦੇ ਸਮਾਪਤੀ ਕਿੰਨੇ ਵਜੇ? ਆਖੋ ਸਤਨਾਮ। ਇਦਾਂ ਹੀ ਹੈ ਨਾ, ਜਿਹਦੇ ਭੋਗ ਹੋਵੇ ਘਰਾਂ 'ਚ ਰਿਸ਼ਤੇਦਾਰ ਫੋਨ ਕਰੂ, ਇਹ ਨਹੀਂ ਪੁੱਛੂਗਾ ਕੀਰਤਨੀਆਂ ਕਿਹੜਾ ਆਇਆ, ਕਥਾਵਾਚਕ ਕਿਹੜਾ ਜਾਂ ਸ਼ਲੋਕ ਕਿੰਨੇ ਵਜੇ, ਹੈਲੋ ਇਹ ਸਮਾਪਤੀ ਕਿੰਨੇ ਵਜੇ ਆ। ਭਾਵ ਵੀ ਮੈਨੂੰ ਬਹਿਣਾ ਨਾ ਪਵੇ ਤੇ ਮੈਂ ਓਨੇ ਟਾਈਮ ਤੇ ਆਵਾਂ ਵੀ ਬਸ ਲੰਗਰ ਛਕ ਕੇ ਜਾਵਾਂ। ਕਿੱਡੀ ਛੇਤੀ ਸਮੇਂ ਨੇ ਬਾਜੀ ਲਾ ਦਿੱਤੀ ਆ। ਜਿਹਨੂੰ ਮਹਾਰਾਜ ਕਹਿੰਦੇ ਸੀ ਸੰਤ ਮਿਲੇ ਕਿਛ ਸੁਣੀਐ ਕਹੀਐ, ਆ ਤੁਸੀਂ ਧੰਨ ਮਿਲੇ ਅਸੰਤ ਮਸਤ ਕਰ ਰਹੀਐ। ਕਿ ਮੇਰੇ ਪਾਤਸ਼ਾਹ ਕਹਿੰਦੇ ਮਾੜੀ ਸੰਗਤ 'ਚ ਚੁੱਪ ਕਰ ਜਿਓ, ਚੰਗੀ ਚ ਆਇਓ। ਅੱਜ ਉਲਟ ਹੋ ਗਿਆ, ਹੁਣ ਮਾੜੀ ਸੰਗਤ 'ਚ ਆ, ਚੰਗੀ 'ਚ ਚੁੱਪ ਹੋ ਗਿਆ। ਆਖੋ ਸਤਨਾਮ।